ਮਾਨਯੋ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਾਹਿਬ ਸਦਾ ਗੁਰਪ੍ਰੀਤ ਸਿੰਘ ਖੁੱਲਰ ਸਾਹਿਬ ਉਹਨਾਂ ਦੀ ਡਾਇਰੈਕਸ਼ਨਜ਼ ਤਹਿਤ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਵੱਖ-ਵੱਖ ਮੁਕਦਮੇ ਅ ਅੰਮ੍ਰਿਤਸਰ ਪੁਲਿਸ ਕਮਿਸ਼ਨੇਟ ਨੇ ਟ੍ਰੇਸ ਕੀਤੇ ਉਹਨਾਂ ਵਿੱਚੋਂ ਇੱਕ ਪੁਲਿਸ ਸਟੇਸ਼ਨ ਵੇਰਕਾ ਦਾ ਮੁਕਦਮਾ ਨੰਬਰ 82 ਜਿਹੜਾ 5 10 2024 ਨੂੰ ਰਜਿਸਟਰ ਹੋਇਆ ਸੀ ਤੇ ਉਹਦੇ ਵਿੱਚ ਇੱਕ ਆਟੋ ਚਾਲਕ ਜਿਹਦਾ ਨਾਮ ਹੈ ਪ੍ਰਭਜੀਤ ਸਿੰਘ ਉਮਰ ਉਦੀ 26 ਸਾਲ ਦੇ ਲੱਗੇ ਹੈ ਤੇ ਉਹ 4 ਸਾਲ ਤੋਂ ਆਟੋ ਚਲਾ ਰਿਹਾ ਸੀ ਤੇ ਉਹ ਦਸੀ ਕਲਾਸ ਤੱਕ ਪੜਿਆ ਹੋਇਆ ਹੈ ਉਹ ਉਹਨੇ ਇੱਕ ਲੇਡੀ ਨੂੰ ਬਾਈਪਾਸ ਤੋਂ ਲਿਫਟ ਦਿੱਤੀ ਤੇ ਫੈਸਟਨ ਪੈਲੇਸ ਦੇ ਲਾਗੇ ਜਾ ਕੇ ਕੱਲ ਦੁਪਹਿਰ 12 ਵਜੇ ਤੇ ਉਹਨੂੰ ਉਹਦੇ ਕੋਲੋਂ ਸਨੇਚਿੰਗ ਕਰ ਲਈ ਆਟੋ ਚਾਲਕ ਨੇ ਸਨੇਚਿੰਗ ਕਰ ਲਈ ਤੇ ਸਨੇਚਿੰਗ ਵਿੱਚ ਇੱਕ ਮੋਬਾਈਲ ਫੋਨ ਸੋਨੇ ਦੀ ਵਾਲੀਆਂ ਤੇ 5000 ਰੁਪਏ ਉਹਨੇ ਲੁੱਟ ਲਈ ਸੀਗੇ ਤੇ ਜੋ ਕਿ ਵੇਰ ਵੇਰਕਾ ਪੁਲਿਸ ਤੇ ACP ਈਸਟ ਅਸਦਗ ਗੁਰਿੰਦਰबीर ਸਿੰਘ ਨੇ ਬਹੁਤ ਹੀ ਮੁਸਤਦੀਨ ਨਾਲ ਐਕਟਪਨ ਕਰਦੇ ਹੋਏ ਉਹਨਾਂ ਨੂੰ 2 ਘੰਟੇ ਦੇ ਵਿੱਚ ਵਿੱਚ ਗ੍ਰਿਫਤਾਰ ਵੀ ਕਰ ਲਿਆ ਪ੍ਰਭਜੋਤ ਸਿੰਘ ਨੂੰ ਤੇ ਜੋ ਜੋ ਸਮਾਨ ਲੁੱਟਿਆ ਸੀ ਉਹ ਰਿਕਵਰ ਵੀ ਕਰਾ ਅਲਾਵਾ ਇੱਕ ਮੁਕੱਦਮਾ ਨੰਬਰ 33153 2024 ਪੀਐਸ ਗੇਟ ਕੀਮਾ ਦਾ ਤੇ 302 ਦਾ ਮੁਕਦਮਾ ਹੈਗਾ ਜੀ ਇਹਦੇ ਚ ਪਹਿਲਾਂ ਅਸੀਂ 7 ਦੋਸ਼ੀ ਗ੍ਰਿਫਤਾਰ ਕਰ ਲਏ ਸੀ ਸਾਹਿਲਪ੍ਰੀਤ ਸਿੰਘ ਅਭੀ ਗਿਲ ਸੰਜੂ ਪਰਮਦੀਪ ਨikhil ਰਾਜਕੁਮਾਰ ਤੇ युवराज ਤੇ ਇਹਨਾਂ ਤੋਂ ਬਰਾਮਦਗੀ ਕੀਤੀ ਸੀ ਇੱਕ ਪਿਸਤਲ ਬੱਤੀਬੋਰ ਤੇ ਦੋ ਰਾਉਂਡ ਅਤੇ ਇੱਕ ਮੋਟਰਸਾਈਕਲ ਸਪਲੈਂਡਰ ਇਸੇ ਮੁਕਦਮੇ ਚ ਅਸੀਂ ਜਿਹੜਾ ਇੱਕ ਮੁੰਡਾ ਰਹਿ ਗਿਆ ਸੀਗਾ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਉਹ ਹੈਗਾ ਯਵਰਾਤ ਸਿੰਘ ਉਹਦੀ ਉਮਰ ਕਰੀਬ 22 ਸਾਲ ਹੈਗੀ ਹੈ ਤੇ 12ਵੀਂ ਕਲਾਸ ਪੜ੍ਹਿਆ ਤੇ ਡੈਂਟਿੰਗ ਪੇਂਟਿੰਗ ਗੱਡੀਆਂ ਦਾ ਕੰਮ ਕਰਦਾ ਹੈ ਤੇ ਮਜੀਠਾ ਰੋਡ ਦਾ ਰਹਿਣ ਵਾਲਾ ਹੈ ਇੱਥੇ ਅੰਮ੍ਰਿਤਸਰ ਦੇ ਵਿੱਚ ਤੇ ਇਹਨੂੰ ਵੀ ਇੱਕ ਕੱਲ ਹੀ ਅਸੀਂ 5 10 2024 ਨੂੰ ਇਹਨੂੰ ਇਸ ਤੋਂ ਇਲਾਵਾ CIS ਸਟਾਫ 1 ਨੇ ਕੱਲ ਇੰਡੀਆ ਗੇਟ ਲਾਗੇ ਆਪਣਾ ਨਾਕਾ ਲਾਇਆ ਸੀ ਮਿਸਟਰ ਮਨਦੀਪ ਸਿੰਘ ਸੀਆਈ ਨੇ ਚਾਰਜ ਨੇ ਖੁਦ ਲਾਇਆ ਸੀ ਤੇ ਦੋ ਦੋ ਜਣੇ ਗ੍ਰਿਫਤਾਰ ਕੀਤੇ ਅਰਸ਼ਦੀਪ ਸਿੰਘ ਤੇ ਸਾਹਿਬ ਸਿੰਘ ਇਹਨਾਂ ਇੱਕ ਉਮਰ ਕਰੀਬ 24 ਸਾਲ ਤੋਂ 27 ਸਾਲ ਦੇ ਵਿੱਚ ਹੈ ਦੋਨਾਂ ਦੀ ਤੇ ਇਹਨਾਂ ਤੋਂ 100 ਗ੍ਰਾਮ ਹੀਰੋਇਨ 9 ਲੱਖ 16000 ਡਰਗ ਮਨੀ ਰਿਕਵਰ ਕੀਤੀ ਤੇ ਇੱਕ ਐਕਟਿਵਾ ਸਕੂਟੀ ਕਾਬੂ ਕੀਤੀ ਇਸ ਤੋਂ ਇਲਾਵਾ ਆਪਣਾ ਫੈਸਟੀਵਲ ਸੀਜ਼ਨ ਦੇਖਦੇ ਹੋਏ ਤੇ ਪੁਲਿਸ ਕਮਿਸ਼ਨਰੇਟ ਦੇ ਵਿੱਚ ਦਾ ਟ੍ਰੈਫਿਕ ਦਾ ਫਲੋ ਦੇਖਦੇ ਹੋਏ ਟ੍ਰੈਫਿਕ ਪੁਲਿਸ ਤੇ ਲੋਕਲ ਪੁਲਿਸ ਸਟੇਸ਼ਨਸ ਨੇ ਕੁੱਲ 1364 ਚਲਾਨ ਕੀਤੇ ਆ ਜੀ ਪਿਛਲੇ 5 ਦਿਨਾਂ ਦੇ ਵਿੱਚ ਉਹਦੇ ਵਿੱਚੋਂ 207 ਵਾਹਨ ਲੈਗ ਦੇ ਵਿੱਚ 88 ਵਾਹਨ ਇੰਪਾਉਂਡ ਕੀਤੇ ਆ ਤੇ ਕੁੱਲ 208 ਚਲਾਨ ਕੀਤੇ ਆ ਜਿਨ੍ਹਾਂ ਵਿੱਚ 237 ਚਲਾਨ ਕੀਤੇ ਆ ਤੇ 118 ਈ ਚਲਾਨ ਕੀਤੇ ਤੇ 452 ਮੌਕੇਵਲੇ ਚਲਾਨ ਕੀਤੇ ਜਿਨ੍ਹਾਂ ਦਾ ਜੁਰਮਾਨਾ 20252000 ਬੰਦਾ ਹੈ ਉਹ ਵੀ ਅਸੀਂ ਸਰਕਾਰ ਦੇ ਖਜ਼ਾਨੇ 'ਚ ਪਾਇਆ ਤੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੇ ਵਿੱਚ ਮੈਂ ਇਹ ਅਪੀਲ ਕਰੂੰਗਾ ਕਿ ਕੋਈ ਵੀ ਟ੍ਰਿਪਲ ਰਾਈਡਿੰਗ ਨਾ ਕਰਨ ਤੇ ਜਿਹੜੇ ਵੀ ਮੋਟਰਸਾਈਕਲ ਸਵਾਰ ਹੋਣ ਉਹ ਆਪਣਾ ਹੈਲਮਟ ਪਾ ਕੇ ਜਾਣ ਤੇ ਕਾਰਸ ਦੇ ਵਿੱਚ ਓਵਰ ਸਪੀਡਿੰਗ ਨਾ ਕਰਨ ਤੇ ਸੀਟ ਬੈਲਟ ਪਾ ਕੇ ਜਾਣ ਤੇ ਰੂਲਸ ਨੂੰ ਪ੍ਰੋਪਰ ਫਾਲੋ ਕਰਨ ਤੇ ਪਾਰਕਿੰਗ ਵੀ ਪ੍ਰੋਪਰ ਡੈਸੀਗਨੇਟਿਡ ਜਗ੍ਹਾ ਤੇ ਉਸੇ ਹੀ ਕਰਨ